ਜਿਹੜੇ ਕਹਿੰਦੇ ਆ ਕਿ ਸਾਡੇ ਲਿੰਗ ਦੀ ਲੰਬਾਈ ਸੁੰਗੜ ਗਈ ਆ ਅਤੇ ਸਾਡਾ ਲਿੰਗ ਜਿਹੜਾ ਵਾ ਉਹ ਸੁੰਗੜ ਕੇ ਛੋਟਾ ਹੋ ਗਿਆ ਵਾ, ਕਿਉਂਕਿ ਦੋਸਤੋ, ਇਹ ਚੀਜ਼ਾਂ ਬਚਪਨ ਦੀਆਂ ਗਲਤੀਆਂ ਕਾਰਨ ਹੁੰਦੀਆਂ ਵਾ, ਜਿਹੜੀਆਂ ਕਿ ਸਾਨੂੰ ਅੱਗੇ ਜਾ ਕੇ ਇਹ ਮੁਸ਼ਕਲ ਪੈਦਾ ਕਰਦੀਆਂ। ਜਾਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਹਿੰਦੇ ਆ ਸਾਨੂੰ ਸ਼ੂਗਰ ਆ ਜਾਂ ਕੋਈ ਹੋਰ ਗੱਲ ਆ, ਉਹਨਾਂ ਕਰਕੇ ਇਹ ਚੀਜ਼ ਪੈਦਾ ਹੋ ਜਾਂਦੀ ਆ, ਜਿਹਦੇ ਕਰਕੇ ਸਾਡੇ ਲਿੰਗ ਦੀ ਲੰਬਾਈ ਸੁੰਗੜ ਜਾਂਦੀ ਆ ਅਤੇ ਅਸੀਂ ਪੂਰਾ ਆਪਣੀ ਔਰਤ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਇਸ ਲਈ ਅੱਜ ਮੈਂ ਤੁਹਾਨੂੰ ਇੱਕ ਨੁਸਖਾ ਦੱਸਾਂਗਾ ਜਿਹੜਾ ਕਿ ਤੁਹਾਡੀ ਇਹ ਸਾਰੀ ਕਮਜ਼ੋਰੀ ਦੂਰ ਕਰੇਗਾ ਅਤੇ ਤੁਹਾਡਾ ਸੁੰਗੜਿਆਪਨ ਦੂਰ ਕਰੇਗਾ। ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ। ਸਭ ਤੋਂ ਪਹਿਲਾਂ ਅਸੀਂ ਲੈਣਾ ਕਸਤੂਰੀ ਇੱਕ ਗ੍ਰਾਮ, ਜਾਫਲ ਇੱਕ ਗੰਢੀ, ਲੌਂਗ ਇੱਕ ਗ੍ਰਾਮ, ਗੂੰਦ ਕਿੱਕਰ ਪੰਜ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਪੀਹ ਕੇ ਚੰਗੀ ਤਰ੍ਹਾਂ ਖਰਲ ਕਰਕੇ ਇਹਦੀਆਂ ਚਣੇ ਬਰਾਬਰ ਗੋਲੀਆਂ ਬਣਾ ਕੇ ਇੱਕ ਗੋਲੀ ਰੋਜ਼ ਕੋਸੇ ਦੁੱਧ ਨਾਲ ਖਾਣੀ।